ਰਾਜ ਚੋਣ ਕਮਿਸ਼ਨ ਵੱਲੋਂ ਗ੍ਰਾਮ ਪੰਚਾਇਤਾਂ ਵਿੱਚ ਸਰਪੰਚਾਂ ਤੇ ਪੰਚਾਂ ਦੀਆਂ ਖਾਲੀ ਪਈਆਂ ਸੀਟਾਂ ਦੇ ਉੱਪਰ ਚੋਣ ਕਰਾਉਣ ਦੇ ਲਈ ਚੋਣ ਸ਼ਡਿਊਲ ਦਾ ਐਲਾਨ ਕੀਤਾ ਗਿਆ, ਜਿਸ ਤਹਿਤ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪੰਦਰਾਂ ਸਰਪੰਚਾਂ ਤੇ ਦੋ ਸੌ ਪਚੱਤਰ ਪੰਚਾਂ ਦੀਆਂ ਖਾਲੀ ਸੀਟਾਂ ਲਈ ਚੋਣਾਂ ਸਤਾਈ ਜੁਲਾਈ ਨੂੰ ਹੋਣਗੀਆਂ। ਵਧੀਕ ਡਿਪਟੀ ਕਮਿਸ਼ਨਰ ਵਿਕਾਸ ਗੁਰਪ੍ਰੀਤ ਸਿੰਘ ਗਿੱਲ ਨੇ ਦੱਸਿਆ ਕਿ ਚੋਣ ਸ਼ਡਿਊਲ ਅਨੁਸਾਰ ਨਾਮਜ਼ਦਗੀਆਂ ਦਾਖਲ ਕਰਨ ਦੀ ਪ੍ਰਕਿਰਿਆ ਚੌਦਾਂ ਜੁਲਾਈ ਤੋਂ ਸ਼ੁਰੂ ਹੋਵੇਗੀ ਅਤੇ ਸਤਾਰਾਂ ਜੁਲਾਈ ਆਖਰੀ ਮਿਤੀ ਹੋਵੇਗੀ। ਨਾਮਜ਼ਦਗੀਆਂ ਸਵੇਰੇ ਗਿਆਰਾਂ ਵਜੇ ਤੋਂ ਦੁਪਹਿਰ ਤਿੰਨ ਵਜੇ ਤੱਕ ਦਾਖਲ ਕੀਤੀਆਂ ਜਾ ਸਕਦੀਆਂ ਹਨ। ਪੱਤਰਾਂ ਦੀ ਜਾਂਚ ਅਠਾਰਾਂ ਜੁਲਾਈ ਨੂੰ ਹੋਵੇਗੀ ਅਤੇ ਵਾਪਸ ਲੈਣ ਦੀ ਆਖਰੀ ਮਿਤੀ ਉੱਨੀ ਜੁਲਾਈ ਹੈ। ਉਹਨਾਂ ਦੱਸਿਆ ਕਿ ਪੋਲਿੰਗ ਸਤਾਈ ਜੁਲਾਈ ਨੂੰ ਹੋਵੇਗੀ ਅਤੇ VOTING ਪੂਰੀ ਹੋਣ ਤੋਂ ਬਾਅਦ ਪੋਲਿੰਗ ਸਟੇਸ਼ਨਾਂ ਤੇ ਹੀ ਵੋਟਾਂ ਦੀ ਗਿਣਤੀ ਉਸੇ ਦਿਨ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਰਾਜ ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਨਾਮਜ਼ਦਗੀਆਂ, ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਪ੍ਰਕਿਰਿਆ, ਪੋਲਿੰਗ ਅਤੇ ਗਿਣਤੀ ਦੀ ਵੀਡੀਓਗ੍ਰਾਫੀ ਯਕੀਨੀ ਬਣਾਈ ਜਾਵੇਗੀ।
ਸਾਡੇ ਗੁਰਦਾਸਪੁਰ 'ਚ ਇੱਕ ਸੌ ਬਾਨਵੇਂ ਗ੍ਰਾਮ ਪੰਚਾਇਤ ਆ ਜਿੱਥੇ ਬਾਈ ਇਲੈਕਸ਼ਨ ਹੋ ਰਹੀ ਹੈ, ਜਿਹਦੇ ਵਿੱਚੋਂ ਪੰਦਰਾਂ ਪੰਚਾਇਤਾਂ ਜਿੱਥੇ ਸਰਪੰਚਾਂ ਦੀ ਚੋਣ ਹੋਣੀ ਆ, ਬਾਈ ਇਲੈਕਸ਼ਨ ਹੋਣੀ ਆ, ਦੋ ਸੌ ਪਝੱਤਰ ਪੰਚਾਇਤਾਂ ਜਿੱਥੇ ਪੰਚਾਂ ਦੀ ਬਾਈ ਇਲੈਕਸ਼ਨ ਹੋ ਰਹੀ ਹੈ। ਅਤੇ ਨੋਮੀਨੇਸ਼ਨਸ ਦਾ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਪ੍ਰੋਗਰਾਮ ਆਇਆ, ਚੌਦਾਂ ਤੋਂ ਸਤਾਰਾਂ ਤੱਕ ਨੋਮੀਨੇਸ਼ਨ ਲੈਣੀ ਆ, ਉਹ ਸਾਡੇ ਸਾਰੇ ਆਰ ਓ, ਏ ਆਰ ਓ ਅਸੀਂ ਅਪੁਆਇੰਟ ਕਰ ਦਿੱਤੇ ਆ। ਆਪਣੇ ਆਪਣੇ ਜਿੱਥੇ ਨੋਮੀਨੇਸ਼ਨ ਸੈਂਟਰਸ ਉੱਥੇ ਬੈਠੇ ਆ, ਉਹ ਨੋਮੀਨੇਸ਼ਨਸ ਲੈ ਰਹੇ ਚ- ਸਤਾਰਾਂ ਤੱਕ ਜੀ, ਅਤੇ ਸਤਾਈ ਨੂੰ ਇਲੈਕਸ਼ਨ ਆ ਅਤੇ ਸੇਮ ਡੇ ਉਹਦਾ ਰਿਜ਼ਲਟ ਡਿਕਲੇਅਰ ਹੋ ਜਾਣਾ ਜੀ।
ਕੀ ਕੀ ਪ੍ਰਬੰਧ ਕਰਦੇ ਗਏ ਕਰਮਚਾਰੀ ਲਾ ਲਓ?
ਕਰਮਚਾਰੀ ਇਹ ਆਰ ਓ, ਏ ਆਰ ਓ ਲਾਤੇ ਆ। ਬਾਕੀ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਮਾਨਯੋਗ ਹਾਈ ਕੋਰਟ ਦੀਆਂ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀਆਂ ਜਿਹੜੀਆਂ ਡਾਇਰੈਕਸ਼ਨਸ ਆ, ਉਸ ਉਹਦੇ 'ਚ ਜੋ ਸਾਨੂੰ ਆਈਆਂ ਸੀ, ਐਜ਼ it is ਅਸੀਂ ਐਜ਼ ਸੱਚ ਐਸ ਡੀ ਐਮਜ਼ ਨੂੰ ਫੋਰਵਰਡ ਕਰ ਦਿੱਤੀਆਂ ਗਈਆਂ। ਨੋਮੀਨੇਸ਼ਨ ਤੋਂ ਲੈ ਕੇ ਕਾਊਂਟਿੰਗ ਤੱਕ ਵੀਡੀਓਗ੍ਰਾਫੀ ਦੇ ਆਰਡਰ ਹੋਏ ਸੀ, ਉਹ ਅਸੀਂ ਸਾਰਾ ਉਹਨਾਂ ਨੂੰ ਐਸ ਡੀ ਐਮਜ਼ ਨੂੰ ਸਾਰਿਆਂ ਨੂੰ ਲੈਟਰ ਇਸ਼ੂ ਡੀ ਸੀ ਆਰ ਵੱਲੋਂ ਇਸ਼ੂ ਕਰਾ ਕੇ ਉਹਨਾਂ ਨੂੰ ਬਾਊਂਡ ਕਰ ਦਿੱਤਾ। ਸਾਰੇ ਥਾਂ ਜਗ੍ਹਾ 'ਤੇ ਨੋਮੀਨੇਸ਼ਨ ਹੋਏਗੀ।
ਲੋਕਾਂ ਨੂੰ ਕੀ ਅਪੀਲ ਆ ਸਰ, ਜਿਹੜੇ ਇਹਨਾਂ ਪਿੰਡ ਪਿੰਡਾਂ 'ਚ ਪੰਚਾਇਤੀ ਚੋਣਾਂ ਹੋ ਰਹੀਆਂ?
ਲੋਕਾਂ ਨੂੰ ਤਾਂ ਇਹੀ ਅਪੀਲ ਆ ਕਿ ਮਤਲਬ ਜੇ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਆ ਤੇ ਜਿਹੜੇ A R O, R O ਨਾਲ ਸੰਪਰਕ ਕਰ ਸਕਦੇ ਆ। ਜੇ ਉਹਨਾਂ ਨੂੰ ਫਿਰ ਵੀ, ਖਾਸ ਕਰਕੇ ਸਾਡੇ ਚੁੱਲ੍ਹਾ ਟੈਕਸ ਦਾ ਕਈ ਵਾਰਾਂ ਕੰਪਲੇਂਟਸ ਆਉਂਦੀਆਂ, ਉਹ ਸਾਡੇ ਬੀ ਡੀ ਓਜ਼ ਨੂੰ, ਈਵਨ ਐਸ ਡੀ ਐਮਜ਼ ਨੂੰ, ਈਵਨ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਆ। ਸਾਰਿਆਂ ਨੂੰ ਅਸੀਂ ਨੰਬਰ ਵੀ ਆਪਣਾ ਡਿਸਪਲੇ ਕੀਤਾ ਜੀ।
ਵੋਟਾਂ ਦੀ ਪ੍ਰਕਿਰਿਆ ਕਿੱਦਾਂ ਦੀ ਹੋਏਗੀ ਜੀ? ਇਹ ਈ ਵੀ ਐਮ ਮਸ਼ੀਨ 'ਤੇ ਹੋਏਗੀ ਜਾਂ
ਨਹੀਂ ਨਹੀਂ ਜੀ, ਇਹ ਤਾਂ ਬੈਲਟ ਬਾਕਸਸ ਰਾਹੀਂ ਹੁੰਦੀ ਹੈ ਜੀ। ਜਿਸ ਤਰ੍ਹਾਂ ਐਸ ਜਿਸ ਤਰ੍ਹਾਂ ਪਹਿਲਾਂ ਸਰਪੰਚਾਂ ਪੰਚਾਂ ਦੀ ਚੋਣ ਹੋਈ, ਸੇਮ ਉਸੇ ਤਰ੍ਹਾਂ ਹੀ ਇਹਨਾਂ ਦੀ ਉਸੇ ਚੋਂ ਪ੍ਰਕਿਰਿਆ ਜੀ ਇਲੈਕਸ਼ਨ ਹੋਣੀ ਸਾਰੀ ਜੀ।
ਸਰ, ਇੱਕ ਸਾਡੇ ਗੁਰਦਾਸਪੁਰ ਜ਼ਿਲ੍ਹੇ ਸਭ ਤੋਂ ਵੱਡੀ ਪੰਚਾਇਤ ਹੈ ਕਲਾਨੌਰ, ਉੱਥੇ ਕਾਫੀ ਜ਼ਮੀਨ ਵੀ ਹੈ, ਕਾਫੀ ਇਨਕਮ, ਲੇਕਿਨ ਕਾਫੀ ਬਾਰਾਂ ਸਾਲਾਂ ਤੋਂ ਚੋਣ ਨਹੀਂ ਹੋ ਪਾ ਰਹੀ। ਕੀ ਕਾਰਨ ਸਰ ਉਹਦਾ?
ਕਲਾਨੌਰ ਦੀਆਂ ਛੇ ਪੰਚਾਇਤਾਂ ਜੀ, ਕਲਾਨੌਰ ਚੋਂ ਜਿਹੜੀਆਂ ਮੇਨ ਪੰਚਾਇਤਾਂ ਬਣੀਆਂ, ਉਹਦਾ ਅਸੀਂ ਡਾਟਾ ਬੇਸ ਭੇਜਣ ਲਈ ਲਿਖਿਆ ਸੀ, ਕਿਉਂਕਿ ਪਹਿਲਾਂ ਉਹਦੀ ਕਮੇਟੀ ਬਣਨੀ ਸੀ, ਇਸ ਕਰਕੇ ਉਹ ਭੰਗ ਕਰ ਦਿੱਤੀਆਂ ਗਈਆਂ ਸੀ ਅਤੇ ਉਹ ਕਮੇਟੀ ਵਾਲਾ ਪ੍ਰੋਸੈਸ ਤੇ ਨਹੀਂ ਹੋਇਆ। ਹੁਣ ਸਾਡੇ ਡਿਪਾਰਟਮੈਂਟ ਵੱਲੋਂ, ਰੂਰਲ ਡਿਵੈਲਪਮੈਂਟ ਪੰਚਾਇਤ ਵੱਲੋਂ, ਡਿਪਾਰਟਮੈਂਟ ਵੱਲੋਂ ਲੈਟਰ ਇਸ਼ੂ ਹੋਈ ਸੀ ਕਿ ਇਹਨਾਂ ਨੂੰ ਜਿੰਨਾ ਚਿਰ ਕਮੇਟੀ ਨਹੀਂ ਬਣਦੀ ਪੰਚਾਇਤਾਂ ਨੂੰ ਬਹਾਲ ਕੀਤਾ ਜਾਵੇ। ਉਹ ਸਾਡੀਆਂ ਪੰਚਾਇਤਾਂ ਬਹਾਲ ਆ, ਪਰ ਉਹਦੀ ਇਲੈਕਸ਼ਨ ਨਹੀਂ ਹੋਈ। ਅਸੀਂ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਉਹਦੇ ਲਿਖਿਆ ਸੀ ਉਸ ਬਾਰੇ ਕਿ ਸਾਨੂੰ ਡਾਟਾ ਬੇਸ ਭੇਜਿਆ ਜਾਵੇ। ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਸਾਨੂੰ ਲੈਟਰ ਇਸ਼ੂ ਹੋਈ ਸੀ ਕਿ ਇਹਦਾ ਦੱਸੋ ਜੀ, ਜਿਹੜਾ ਕਮੇਟੀ ਬਣਾਉਣ ਦਾ ਇਹਦਾ ਪਹਿਲਾ ਨੋਟੀਫਿਕੇਸ਼ਨ ਇਸ਼ੂ ਹੋਇਆ ਸੀ, ਉਹ ਰੱਦ ਹੋ ਗਿਆ ਕਿ ਨਹੀਂ ਹੋਇਆ। ਉਹ ਅਸੀਂ ਸਾਡੇ ਡਿਪਟੀ ਕਮਿਸ਼ਨਰ ਮਾਨਯੋਗ ਜਿਹੜੇ ਗੁਰਦਾਸਪੁਰ ਆ, ਉਹਨਾਂ ਵੱਲੋਂ, ਸਰਦਾਰ ਦਲਵਿੰਦਰਜੀਤ ਸਿੰਘ ਜੀ ਵੱਲੋਂ ਲੈਟਰ ਲਿਖ ਕੇ ਲੋਕਲ ਗੌਰਮੈਂਟ ਨੂੰ ਅਸੀਂ ਭੇਜ ਦਿੱਤੀ ਹੈ ਕਿ ਸਾਨੂੰ ਇਹਦੇ ਬਾਰੇ ਦੱਸਿਆ ਜਾਵੇ। ਜਿਸ ਦਿਨ ਵੀ ਉਹਨਾਂ ਵੱਲੋਂ ਸਾਨੂੰ ਉਹਦਾ ਜਵਾਬ ਆਉਂਦਾ, ਫਿਰ ਅਸੀਂ ਉਹ ਮਾਨਯੋਗ ਇਲੈਕਸ਼ਨ ਕਮਿਸ਼ਨ ਨੂੰ ਲਿਖ ਕੇ ਉਹਦੀ ਵੋਟਰ ਸੂਚੀ ਤਿਆਰ ਕਰਾ ਕੇ ਇਲੈਕਸ਼ਨ ਦੀ ਪ੍ਰਕਿਰਿਆ ਆਰੰਭ ਕਰਾਂਗੇ ਜੀ।
ਲੋਕ ਕਹਿੰਦੇ ਜੀ ਬਾਰਾਂ ਸਾਲ ਹੋ ਗਏ ਤਾਂ ਪ੍ਰੋਸੈਸ ਨਹੀਂ ਚੱਲਦਾ, ਸਾਨੂੰ ਤੁਹਾਡੇ ਵਿਕਾਸ ਦੇ ਕੰਮ ਕਾਫੀ ਇਨਕਮ ਦਾ, ਪੰਚਾਇਤ ਦੀ ਜ਼ਮੀਨ ਵੀ ਕਾਫੀ ਹੋਈ ਪਿੰਡ 'ਚ।
ਨਹੀਂ ਜੀ, ਪੰਚਾਇਤ ਦੀ ਇਨਕਮ ਤੇ ਹੋ ਰਹੀ ਆ, ਬੋਲੀ ਹੋਈ ਆ, ਸ਼ਾਮਲਾਤ ਜ਼ਮੀਨ ਦੀ ਬੋਲੀ, ਉਹ ਤੇ ਪੈਸੇ ਉਹਨਾਂ ਦੇ ਜਮ੍ਹਾਂ ਹੋ ਰਹੇ ਆ। ਗੌਰਮੈਂਟ ਵੱਲੋਂ ਮੈਨੂੰ ਐਡਮਿਨਿਸਟ੍ਰੇਟਰ ਅਪੁਆਇੰਟ ਕੀਤਾ, ਜਿਹੜੀਆਂ ਜਿਹੜੀਆਂ ਕੋਈ ਪ੍ਰੋਬਲਮਸ ਆਉਂਦੀਆਂ, ਜਿਹੜੇ ਕੋਈ ਡਿਵੈਲਪਮੈਂਟ ਵਰਕਸ ਹੋਣ ਵਾਲੇ ਆ, ਬੀਡੀਓ ਵੱਲੋਂ ਸਾਨੂੰ ਪ੍ਰਪੋਜ਼ ਕੀਤਾ ਜਾਂਦਾ, ਉਹ ਅਸੀਂ ਕਰਾ ਵੀ ਰਹੇ ਉਹਦੇ ਨਾਲ ਦੇ ਨਾਲ।
ਕੋਈ ਵਿਕਾਸ ਦੇ ਕੰਮ ਵਿਕਾਸ ਦੇ ਕੰਮ ਦਾ ਅਸਰ ਪੈ ਰਿਹਾ ਸਾਰੇ ਇਸ ਦਾ?
ਵਿਕਾਸ ਦੇ ਕੰਮ ਜਿਹੜਾ ਜੋ ਵੀ ਬੀਡੀਓ ਪ੍ਰਪੋਜ਼ ਕਰਦੀ ਆ ਉੱਥੋਂ ਕਲਾਨੌਰ ਵਾਲੀ ਕਿ ਆਹ ਸਾਡਾ ਕੰਮ ਹੋਣ ਵਾਲਾ ਜ਼ਰੂਰੀ ਹੈ ਜੀ, ਉਹ ਸਾਡੀ ਇੱਕ ਕਮੇਟੀ ਕਨਸਟੀਟਿਊਟ ਕੀਤੀ ਆ ਗੌਰਮੈਂਟ ਨੇ, ਉਹ ਕਮੇਟੀ ਤੋਂ ਅਸੀਂ ਫਿਰ ਅਪਰੂਵ ਕਰਾ ਕੇ ਉਹਨਾਂ ਨੂੰ ਫੰਡਸ ਜਾਰੀ ਕਰ ਦਿੰਦੇ, ਉਹ ਚੱਲ ਰਿਹਾ ਜੀ। ਬਾਕੀ ਜਦੋਂ ਕਮਿਸ਼ਨ ਵੱਲੋਂ ਕਲੀਅਰ ਹੋਏਗਾ, ਫਿਰ ਅਸੀਂ ਉਹਦੀ ਇਲੈਕਸ਼ਨ ਵੀ ਕਰਾ ਦਾਂਗੇ ਜੀ ਨਾਲ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।